ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਵਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦੇ।
ਤੇ ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਉਦਣ ਹੀ ਰਵੀ ਇੱਕ ਘੰਟੇ 'ਚ ਹੀ ਮਾਲ ਵੇਚ ਗਿਆ ਇਹਦੇ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦੇ ਕਰੀਏ ਆਪਾਂ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚੇਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਬੋਲ ਦੇ ਕਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜ।
ਠੀਕ ਜੀ।
ਹਾਂਜੀ।
ਤੇ ਅੱਜ ਤਿੰਨ ਮੱਝਾਂ ਤਿੰਨੇ ਸੂਈਆਂ ਹਨਾ?
ਹਾਂ, ਤਿੰਨੇ ਸੂਈਆਂ ਰੁਪਏ ਜੀ।
ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਇਹ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਇਹ ਤੋਂ ਹੀ ਆਪਾਂ ਕਰਨੀ।
ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਸੂਈ ਨੂੰ ਰੁਪਈਏ ਨੂੰ ਹੋ ਹੀ ਗਿਆ ਵੀਹ ਵੀਹ ਦਿਨ ਲੱਗ ਬੰਨੇ ਹੋ ਗਏ ਆ।
ਆ ਜੇ ਮਗਰ ਕੱਟੀ ਜੇ?
ਆ ਮਗਰ ਕੱਟੀ ਰੁਪਈਏ ਆ।
ਆਪਣੀ ਸਮਝ ਨਾਲ ਲਾ ਲੇ ਕੋਈ ਕਿੰਨੇ ਚਿਰ ਦੀ ਆ, ਵੀਹਾਂ ਦੀ ਆ ਕਿ ਮਹੀਨੇ ਦੀ ਆ ਕਿ ਪੰਜੀਆਂ ਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਹਰਪ੍ਰੀਤ ਜਿਹੜਾ ਆਪਾਂ ਬਣਾ ਕੇ ਦੇਣਾ ਚੌਦਾਂ ਕਿਲੋ ਤਿਆਰ ਜੇ।
ਤਿਆਰ ਜਿਹੜਾ ਬਿਲਕੁਲ।
ਆ ਹਾਂ, ਜਿਹੜਾ ਦੋ ਟਾਈਮ ਆਪਾਂ ਚਵਾ ਕੇ ਦੇਣਾ।
ਠੀਕ ਆ।
ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਮੁੱਲ ਮੰਗਣ ਭਾਵੇਂ ਦਾ ਇੱਕ ਲੱਖ ਪੰਜ, ਜੋ ਮਰਜ਼ੀ ਕਰੀ ਜਾਈਏ। ਹਾਂ ਨਾ, ਪਚਾਸੀ ਹਜ਼ਾਰ ਦੀ ਦਵਾਂਗੇ।
ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ, ਪਰ ਇਹ ਕਿ ਸਾਂਭ ਵਾਲਾ ਖੜੇ ਦੁੱਧ ਪੰਦਰਾਂ ਸੋਲਾਂ ਕਿਲੋ ਘਰ ਵਾਲਿਆਂ ਨੂੰ ਦਿੰਦੀ ਆ।
ਪਰ ਹੁਣ ਚੌਦਾਂ ਲੀਟਰ ਤਿਆਰ, ਦੋ ਟਾਈਮ ਕੋ ਚੋ ਕੇ ਖੜੇ ਹਨਾ।
ਚੌਦਾਂ ਕਿਲੋ ਸਾਡੇ ਘਰ ਜਿੱਦਾਂ ਮਰਜ਼ੀ ਚੋ ਕੇ ਲੈ, ਜਿੱਦਾਂ ਮਰਜ਼ੀ ਚੋ ਕੇ ਲੈ।
ਤੇ ਪਚਾਸੀ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ।
ਹਾਂ, ਪਹੁੰਚ ਵਿੱਚ ਸੌ ਕਿਲੋਮੀਟਰ ਤੱਕ।
ਠੀਕ ਆ। ਤੇ ਇਹਦੇ ਕੋਲ ਕਿੰਨਾ ਹੈ ਦੁੱਧ ਤਿਆਰ?
ਇਹਦੇ ਥੱਲੇ ਦਸ ਗਿਆਰਾਂ ਕਿਲੋ ਬੋਲੀ ਤਿਆਰ ਹੈ ਵੀਰ ਜੀ।
ਤਿਆਰ ਜੇ?
ਤੇ ਆਹ ਤਿਆਰ ਬਿਲਕੁਲ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਸੂਈ ਨੂੰ ਅੱਜ ਪੰਜਵਾਂ ਦਿਨ, ਮੈਂ ਕੱਟਾ ਜਿਹਾ ਆ ਚਲੋ।
ਆਹ ਵਾਲਾ ਕੱਟਾ ਜੇ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰ ਵੀ ਘਰ ਵਾਲਿਆਂ ਦੇ ਤੇਰਾਂ ਚੌਦਾਂ ਕਿਲੋ ਚਵਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਐ ਮੈਲਾ ਮੂਲਾ ਮਾਰ ਕੇ ਚਵਾਊਗੀ।
ਬਾਕੀ ਕੱਦ ਕਾਠ ਚ ਆ, ਭਾਰੇ ਪੱਲੇ ਦੀ ਮੱਝ ਵੀ।
ਉਹ ਪੁੱਟਣੀ ਕਈ ਫੜਾ ਕਈ ਨਾ ਕੋਈ ਨਹੀਂ ਮਾਰਨੇ ਆਪਾਂ।
ਠੀਕ ਜੀ। ਤੇ ਇਹਦਾ ਫਿਰ ਮੁੱਲ
ਮੁੱਲ ਹਰਬੀ ਜੀ ਇਹਦਾ ਲੱਖ ਨਾ ਮੰਗ ਲਈਏ,
ਨਹੀਂ ਕਰੀਏ ਕੋਈ ਮਾਨਤਾ ਨਾ।
ਚਲ ਹਰਬੀ ਇਹ ਵੀ ਪਚਾਸੀ ਦੀ ਦੇ ਦਈਏ,
ਅੱਛਾ, ਪਚਾਸੀ 'ਚ ਪਹੁੰਚ ਕਰ ਦੋਗੇ ਸੌ ਕਿਲੋਮੀਟਰ ਤੱਕ ਕਿ ਵਿੱਚੋਂ ਕਰ ਦੋਗੇ ਔਰ ਮਾਨਤਾ ਆਪ ਹੀ ਕਰ ਦੋ ਜੱਸ ਨੂੰ।
ਕਰ ਦਾਂਗੇ। ਕਰਾ ਲਓ ਕਰਾਉਣਾ ਰੁਪਏ ਜੀ, ਅੱਸੀ ਦੀ ਦੇ ਦਾਂਗੇ, ਪਹੁੰਚ ਕਰ ਦਾਂਗੇ ਰੁਪਏ।
ਅੱਛਾ, ਅੱਸੀ 'ਚ ਪਹੁੰਚ। ਠੀਕ ਜੀ। ਤੇ ਹੁਣ ਇੱਕ ਮੱਝ ਆਪਣੇ ਕੋਲ ਇਹ ਵੀ ਸੂਈ ਸਵਾਈ ਜੇ, ਤਾਜੀ ਸੂਈ ਜਾਪਦੀ, ਮਗਰ ਕੱਟੀ।
ਉਹੀ ਸਵਾਈ ਇਹਨੇ ਮਗਰ ਕੱਟੀ ਹੈ ਰੁਪਏ ਜੀ। ਹਾਂ ਤਾਜੀ ਸੂਈ, ਹਾਂ ਕੱਟੀ।
ਕਿੰਨੇ ਦਿਨ ਹੋਏ ਸੂਈ ਨੂੰ?
ਅੱਜ ਇਹਨੂੰ ਚਾਰ ਪੰਜ ਦਿਨ ਹੋ ਗਏ ਰੁਪਏ ਜੀ।
ਇਹਦੇ ਕੋਲ ਕਿੰਨਾ ਕੁ ਤਿਆਰ ਜੇ
ਸੱਤ ਸੱਤ ਕਿਲੋ ਲਾਗੇ ਬੰਨੇ ਹੈਗਾ ਦੁੱਧ ਦੇ, ਦੁੱਧ ਵੀ ਨੌ ਦਸ ਕਿਲੋ ਚਵਾਈ ਜਾਊਗੀ, ਸ਼ਾਮ ਵਾਲਾ ਲੈ ਗਿਆ ਤੇ
ਤੇ ਇਹ ਕਿੰਨਾ ਕੁ ਚਵਾਈ ਜਾਊਗੀ? ਤੋਰੋ ਹਾਂ ਫਿਰ ਕਰੀ ਨੂੰ। ਬਾਕੀ ਇਹ ਵੀ ਚਲੋ ਸਰੀਰੋਂ ਥੋੜੀ ਲਿੱਸੀ ਆ, ਕੱਦ ਕਾਠ ਵੀ ਚਲੋ ਠੀਕ ਆ, ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ, ਦਰਮਿਆਨੀ ਜੀ ਮੱਝ ਆ ਜਿਹੜੀ। ਇਹ ਆ ਵੀ ਚਲੋ ਸਾਰਾ ਸਿਆਲ ਜਿਹੜਾ ਦੁੱਧ ਇਹਨੇ ਚਵਾਈ ਜਾਣਾ ਵਾ, ਜਿੰਨੀਆਂ ਗਰਮੀਆਂ ਰਹਿ ਗਈਆਂ ਗਰਮੀਆਂ ਵੀ ਨੇ ਦੁੱਧ ਚਵਾਈ ਜਾਣਾ ਤੇ ਸਾਰਾ ਸਿਆਲ ਵੀ। ਮੁੱਲ ਵੀਰ ਜੀ ਇਹਦਾ ਇਹੋ ਜਿਹਾ ਕਰਦੀ ਹੈ ਵੀ ਸਾਰਾ ਸਿਆਲ ਵੀ ਚੋਗੇ ਨਾ ਤੇ ਵਿਸਾਖੀ ਦੀ ਫੇਰ ਓਨੇ ਦੀ ਵਿਕਦੀ।
ਪੰਜਾਹ ਹਜ਼ਾਰ ਨਾ ਕਰ ਰੁਪਏ ਜੀ।
ਨਹੀਂ ਜਾਇਜ਼ ਕਰੀਏ ਕੋ
ਤੁਸੀਂ ਕਰ ਦਿਓ ਜੋ ਕਰਨਾ, ਜਾਂ ਤੁਸੀਂ ਜੋ ਕਰ ਦੋ ਕਰ ਦਿਓ, ਬਸ ਠੀਕ ਹੈ।
ਪੰਤਾਲੀ ਹਜ਼ਾਰ ਦੀ ਦੇ ਦਈਏ,
ਹੋਰ ਦੋ ਛੱਡ ਦਾਂਗੇ ਰੁਪਏ ਜੀ, ਤਰਤਾਲੀ ਦੀ ਦੇ ਦਾਂਗੇ ਰੁਪਏ ਜੀ, ਵਿੱਚੇ ਵਿੱਚ ਰੁਪਏ ਜੀ।
ਤਰਤਾਲੀ ਹਜ਼ਾਰ ਦੀ, ਤੇ ਪਹੁੰਚ ਵਿੱਚ ਹੀ ਆ। ਠੀਕ ਆ, ਪਹੁੰਚ ਸੌ ਕਿਲੋਮੀਟਰ ਤੱਕ ਵਿੱਚ ਹੀ ਆ।
ਹਾਂ ਸੌ ਕਿਲੋਮੀਟਰ ਤੱਕ ਵਿੱਚੇ ਆ।
ਠੀਕ ਆ,
ਜੇ ਮੰਨ ਲਾ ਵੀ ਕਹਿੰਦੇ ਆਪਣੀ ਗੱਡੀ ਲਿਆ ਕੇ ਲਿਆਉਣੀ ਆ ਤੇ ਫਿਰ ਚਾਲੀ ਹਜ਼ਾਰ ਦੀ, ਫਿਰ ਚਾਲੀ ਹਜ਼ਾਰ ਦੇ ਜੀ।
ਹਾਂਜੀ। ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂ ਫਿਰ ਚਾਲੀ ਹਜ਼ਾਰ ਦੇ ਦਾਂਗੇ।
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਹੋਰ ਵੀ ਦੀ ਸੂਈਆਂ ਸੂਈਆਂ ਇੱਥੇ ਆ ਆਪਣੀ ਪਾਸ ਕਰਕੇ ਖੜੋ।
ਠੀਕ ਹੈ ਵੀਰ ਜੀ।
ਠੀਕ ਹੈ ਰੁਪਏ।
ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੋ। ਸਾਰੀਆਂ ਸੂਈਆਂ ਸਵਾਈਆਂ ਵਾ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਮੇਵਾਰੀ ਦੇ ਪਸ਼ੂ ਵੇਖ ਕੇ ਖੜੋ। ਅਸੀਂ ਤੇ ਹਰ ਵੀਡੀਓ 'ਚ ਬਾਰ-ਬਾਰ ਇਹੀ ਬੇਨਤੀ ਕਰਦੇ ਹਾਂ, ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ, ਧਿਆਨ ਦਿਆ ਕਰੋ।